ਦਲਜੀਤ ਸਿੰਘ ਜੀ, ਸਿੱਖ ਪ੍ਰਚਾਰਕ Bhai Ranjit Singh Dhadrianwale, ਜੋ ਕਿ ਪਿੱਛੇ ਕਾਫੀ ਲੰਬੇ ਸਮੇਂ ਤੋਂ Sri Akal Takht ਸਾਹਿਬ ਤੋਂ ਮੁਨਕਰ ਸੀਗੇ, ਅੱਜ ਉਹ ਅਕਾਲ ਤਖਤ ਸਾਹਿਬ ਪੇਸ਼ ਹੁੰਦੇ ਨੇ ਅਤੇ ਉਹਨਾਂ ਵੱਲੋਂ ਜੋ ਪਿੱਛੇ ਜੋ ਉਹਨਾਂ ਵੱਲੋਂ ਗਲਤੀਆਂ ਕੁਝ ਸਪੀਚਾਂ ਦਿੱਤੀ ਗਈ ਸੀ, ਉਹਨਾਂ ਤੇ ਮਾਫੀ ਮੰਗੀ ਹੈ ਅਤੇ ਅੱਗੋਂ ਤੇ ਹੁਣ ਉਹ ਧਰਮ ਪ੍ਰਚਾਰ ਕਰਨਗੇ। ਉਹਨਾਂ ਨੇ ਕਿਹਾ ਕਿ ਧਰਮ ਪਰਿਵਰਤਨ ਕਾਫੀ ਹੋ ਰਿਹਾ ਪੰਜਾਬ 'ਚ, ਉਸ ਨੂੰ ਰੋਕਿਆ ਜਾਵੇਗਾ ਅਤੇ ਵੱਧ ਤੋਂ ਵੱਧ ਅੰਮ੍ਰਿਤ ਛਕਾਇਆ ਜਾਵੇਗਾ। ਕਿਵੇਂ ਦੇਖਦੇ ਹੋ ਜੋ ਰਣਜੀਤ ਸਿੰਘ ਢੱਡਰੀਆਂਵਾਲੇ ਨੇ ਅੱਜ ਅਕਾਲ ਤਖਤ ਤੇ ਪੇਸ਼ ਹੋਏ ਨੇ, ਉੱਥੇ ਉਹਨਾਂ ਨੂੰ ਮਾਫੀ ਮਿਲੀ ਹੈ ਜੀ?
ਦੇਖੋ, ਅਕਾਲ ਤਖਤ ਸਾਹਿਬ ਸਿੱਖ ਕੌਮ ਦਾ ਉਹ ਸਰਵੋੱਚਮ ਸਥਾਨ ਹੈਗਾ ਜਿੱਥੇ ਪੂਰੀ ਸਿੱਖ ਕੌਮ ਜਿਹੜੀ ਹੈ ਉਹ ਆਪਣਾ ਸੀਸ ਝੁਕਾਉਂਦੀ ਹੈ, ਨਤਮਸਤਕ ਕਰਦੀ ਹੈ। ਸਮੇਂ-ਸਮੇਂ ਦੇ ਉੱਤੇ ਹੁਕਮਨਾਮੇ ਜਾਰੀ ਹੁੰਦੇ ਨੇ ਤੇ ਪੂਰੀ ਕੌਮ ਜਿਹੜੀ ਹੈ ਉਹਨੂੰ ਮੰਨਦੀ ਹੈ। ਸੋ ਇਹ ਕੌਮ ਦਾ ਫਰਜ਼ ਵੀ ਬਣਦਾ ਹੈ, ਕਿਉਂਕਿ ਇੱਕ ਪਾਸੇ ਦੁਨਿਆਵੀ ਕਚਹਿਰੀਆਂ, ਦੁਨਿਆਵੀ ਪਾਰਲੀਮੈਂਟ ਹੈ, ਇੱਕ ਪਾਸੇ ਦਿੱਲੀ ਦਾ ਕਹਿੰਦੇ ਤਖਤ ਹੈ ਤੇ ਇੱਕ ਪਾਸੇ ਅਕਾਲ ਤਖਤ ਹੈ, ਅਕਾਲ ਦਾ ਤਖਤ। ਸੋ ਸਾਰੀ ਸਮੁੱਚੀ ਸਿੱਖ ਕੌਮ ਜਿਹੜੀ ਹੈ ਉੱਥੇ ਸੀਸ ਝੁਕਾਉਂਦੀ ਹੈ ਤੇ ਜਿਹੜੇ ਜਿਹੜੇ ਵੀ ਫੈਸਲੇ ਸਮੇਂ-ਸਮੇਂ ਦੇ ਉੱਤੇ ਅਕਾਲ ਤਖਤ ਸਾਹਿਬ ਵੱਲੋਂ ਆਉਂਦੇ ਨੇ ਤੇ ਉਹਨਾਂ ਨੂੰ ਹਰ ਇੱਕ ਸਿੱਖ ਦਾ ਮੰਨਣਾ ਜਿਹੜਾ ਫਰਜ਼ ਵੀ ਹੈ। ਉਸੇ ਤਰੀਕੇ ਦੇ ਨਾਲ Bhai Ranjit Singh Dhadrianwale, ਜੋ ਕਿ ਜਿਵੇਂ ਤੁਸੀਂ ਕਿਹਾ ਕਿ ਬੜੇ ਸਾਲਾਂ ਤੋਂ ਉਹ ਮੁਨਕਰ ਸੀ ਅਕਾਲ ਤਖਤ ਤੋਂ। ਉਹ ਕਿਉਂ ਕਹਿ ਰਹੇ ਆ ਮੁਨਕਰ ਸੀ? ਕਿਉਂਕਿ ਉਹਨਾਂ ਨੇ ਆਪ ਕਿਹਾ ਹੋਇਆ ਸੀ ਕਿ ਮੈਂ ਪੇਸ਼ ਨਹੀਂ ਹੋਵਾਂਗਾ। ਉਹਨਾਂ ਨੂੰ ਪਹਿਲਾਂ ਵੀ ਸੱਦੇ ਭੇਜੇ ਗਏ ਪਰ ਉਹ ਆਏ ਨਹੀਂ। ਸੋ ਹੁਣ ਅਚਾਨਕ ਜਿਹੜੇ ਨੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੋ ਵੀਡੀਓਜ਼, ਦੋ ਆਪਾਂ ਕਹੀਏ ਵੀ ਆਡੀਓ ਵੀਡੀਓਜ਼ ਕੀਤੀਆਂ, ਜਿਹਦੇ ਵਿੱਚ ਇਹ ਗੱਲ ਦਾ ਅਸੀਂ ਜ਼ਿਕਰ ਕੀਤਾ ਸੀ ਕਿ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਮੁਆਫ ਕਰ ਦਿੱਤਾ ਜਾਏਗਾ, ਉਹਨਾਂ ਨੂੰ ਬੁਲਾਇਆ ਜਾਏਗਾ ਤੇ ਉਹ ਆਉਣਗੇ, ਉਸ ਤੋਂ ਬਾਅਦ ਉਹਨਾਂ ਦਾ ਮੁਆਫੀਨਾਮਾ ਜਿਹੜਾ ਕਬੂਲ ਕਰ ਲਿਆ ਜਾਏਗਾ। ਸੋ ਉਹੀ ਹੀ ਹੋਇਆ ਜੋ ਅਸੀਂ 15 ਦਿਨ ਪਹਿਲਾਂ ਗੱਲ ਕੀਤੀ ਸੀ, ਕਿਉਂਕਿ ਉਸ ਦਿਨ ਸਾਨੂੰ ਇਹ ਪਤਾ ਲੱਗ ਗਿਆ ਸੀ ਕਿ ਕਿਵੇਂ ਨਜ਼ਦੀਕੀ ਜਿਹੜੀ ਆ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਜਿਹੜੀ ਆ ਹੋ ਰਹੀ ਹੈ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੇ ਨਾਲ, ਸੁਖਬੀਰ ਬਾਦਲ, ਬੀਬੀ ਜਗੀਰ ਕੌਰ ਹੋਰਾਂ ਦੇ ਨਾਲ। ਸੋ ਕੁਛ ਨਾ ਕੁਛ ਹੋਣ ਵਾਲਾ ਸੀ, ਉਹ ਹੋ ਗਿਆ। ਇੱਥੇ ਇੱਕ ਇੰਟਰਸਟਿੰਗ ਗੱਲ ਇਹ ਹੈਗੀ ਹੈ ਵੀ ਪਹਿਲਾਂ ਦੱਸਿਆ ਨਹੀਂ ਗਿਆ। ਆਮ ਤੌਰ ਤੇ ਨਾ ਇਹ ਗੱਲਾਂ ਪਬਲਿਕ ਹੋ ਜਾਂਦੀਆਂ ਨੇ, ਪਬਲਿਸ਼ ਕਰ ਦਿੱਤੀਆਂ ਜਾਂਦੀਆਂ ਕਿ ਇੰਨੀ ਤਰੀਕ ਨੂੰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜਾਂ ਕੋਈ ਹੋਰ ਆ ਕੇ ਮੁਆਫੀ ਮੰਗਣਗੇ। ਜਿਵੇਂ ਸੁਖਬੀਰ ਬਾਦਲ ਹੋਰਾਂ ਨੇ ਜਿਹੜਾ ਆਉਣਾ ਸੀ ਤੇ ਉਹ ਉਹਨਾਂ ਦੀ 2 ਦਸੰਬਰ ਫਿਕਸ ਹੋਈ ਸੀ, ਪਰ ਉਸ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਉਹ ਆ ਰਹੇ ਨੇ, ਹਨਾ। ਸੋ ਇਹਨਾਂ ਦਾ ਬਾਰੇ ਜਿਹੜਾ ਦੱਸਿਆ ਨਹੀਂ ਗਿਆ ਕਿ ਕੋਈ ਰੋਕਾਂ ਨਾ ਲੱਗ ਜਾਣ, ਕੋਈ ਰਸਤੇ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਾ ਹੋਵੇ, ਜਥੇਬੰਦੀਆਂ ਵੱਲੋਂ ਵਿਰੋਧ ਨਾ ਹੋਵੇ, ਸਿੱਖ ਕੌਮ ਵੱਲੋਂ ਵਿਰੋਧ ਨਾ ਹੋਵੇ। ਸੋ ਬੜੇ ਤਰੀਕੇ ਦੇ ਨਾਲ ਇਹ ਕੰਮ ਕੀਤਾ ਗਿਆ। ਅਸੀਂ ਕੋਈ ਸ਼ੱਕ ਸ਼ੁਬਾ ਨਹੀਂ ਪੈਦਾ ਕਰਦੇ ਕਿ ਅਕਾਲ ਤਖਤ ਦਾ ਫੈਸਲਾ ਜਿਹੜਾ ਹੈਗਾ ਉਹ ਸ਼ੱਕ ਦੇ ਦਰਮਿਆਨ ਹੈ, ਪਰ ਜੋ ਪਿਛਲੇ ਸਮੇਂ ਦੇ ਵਿੱਚ ਹਾਲਾਤ ਹੋਏ, ਜੋ ਪਿਛਲੇ ਸਮੇਂ ਦੇ ਵਿੱਚ ਕੁਝ ਐਸੇ ਫੈਸਲੇ ਪਿਛਲੇ ਜਥੇਦਾਰਾਂ ਵੱਲੋਂ ਲਏ ਗਏ, ਉਹਨੂੰ ਦੇਖਦਿਆਂ ਹੋਇਆਂ ਮਤਲਬ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਗੱਲਾਂ ਆਉਂਦੀਆਂ ਵੀ ਕੀ ਕਿਤੇ ਇਹ ਪਲਾਨ ਤਹਿਤ ਕੀਤਾ ਗਿਆ ਕੰਮ ਤਾਂ ਨਹੀਂ, ਕਿ ਇਹਦੇ ਪਿੱਛੇ ਵੀ ਉਹ ਤਾਕਤਾਂ ਤਾਂ ਨਹੀਂ ਜਿਨ੍ਹਾਂ ਨੇ ਸਰਸੇ ਵਾਲੇ ਸਾਧ ਨੂੰ ਮੁਆਫੀਨਾਮਾ ਜਿਹੜਾ ਹੈਗਾ ਉਹ ਲਿਖਵਾ ਕੇ ਦੇ ਦਿੱਤਾ ਸੀ ਤੇ ਸਿੱਖ ਕੌਮ ਨੂੰ ਜਦੋਂ ਪਤਾ ਲੱਗਿਆ ਤੇ ਫਿਰ ਇੱਕਦਮ ਹੜਕੰਬ ਮਚਿਆ, ਫਿਰ ਦੁਨੀਆ ਭਰ ਦੇ ਵਿੱਚ ਉਹ ਗੱਲਾਂ ਜਿਹੜੀਆਂ ਹੈਗੀਆਂ ਉਹਦੇ ਬਾਰੇ ਚਰਚਾ ਚੱਲੀ ਹੈ। ਸੋ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਬਾਰੇ ਜਦੋਂ ਗੱਲ ਕਰਨੀ ਹੋਵੇ ਨਾ, ਉਹ ਇਹ ਦੇਖਣਾ ਪਏਗਾ ਕਿ ਬਿਲਕੁਲ ਅੱਜ ਉਹਨਾਂ ਨੂੰ ਮੁਆਫ ਕਰ ਦਿੱਤਾ ਗਿਆ, ਉਹਨਾਂ ਨੇ ਕਬੂਲਿਆ ਵੀ ਹੈ ਕਿ ਜੋ ਮੈਂ ਗਲਤੀਆਂ ਕੀਤੀਆਂ, ਜੋ ਸਪੀਚੇਜ਼ ਵਿਵਾਦਤ ਜਿਹੜੀਆਂ ਗੱਲਾਂ ਕੀਤੀਆਂ, ਉਹਦੇ ਬਾਰੇ ਮੈਂ ਮੁਆਫੀ ਮੰਗਦਾ। ਸੋ ਉਹਦੇ ਵਿੱਚ ਇਹ ਵੀ ਦੇਖਣਾ ਪਏਗਾ ਕਿ ਉਹਨਾਂ ਨੇ ਉਸੇ ਹੀ ਦਰਬਾਰ ਸਾਹਿਬ ਨੂੰ, ਉਸੇ ਹੀ ਅਕਾਲ ਤਖਤ ਨੂੰ ਬਿਲਡਿੰਗ ਕਿਹਾ ਸੀ ਕਿ ਬਿਲਡਿੰਗ ਹੈਗੀ ਆ, ਬਿਲਡਿੰਗਾਂ ਢਹਿੰਦੀਆਂ ਰਹਿੰਦੀਆਂ ਤੇ ਬਣਦੀਆਂ ਰਹਿੰਦੀਆਂ। ਸੋ ਅੱਜ ਵੇਖਣ ਵਾਲੀ ਗੱਲ ਇਹ ਹੋਈ ਆ ਵੀ ਉਸੇ ਬਿਲਡਿੰਗ ਦੇ ਉੱਤੇ ਆ ਕੇ, ਜਿਹੜੀ ਉਹ ਬਿਲਡਿੰਗ ਕਹਿੰਦੇ ਨੇ, ਉੱਥੇ ਆ ਕੇ ਉਹਨਾਂ ਨੂੰ ਝੁਕਣਾ ਪਿਆ ਤੇ ਉੱਥੇ ਨਤਮਸਤਕ ਹੋ ਕੇ ਆਪਣੀ ਜਿਹੜੀ ਹੈ ਉਹ ਬੰਦ ਖਲਾਸੀ ਕਰਵਾਉਣੀ ਪਈ ਹੈ। ਸੋ ਇੱਥੋਂ ਇਹ ਸਮਝ ਲੱਗ ਜਾਂਦੀ ਹੈ ਵੀ ਅਕਾਲ ਦਾ ਤਖਤ ਜਿਹੜਾ ਉਹ ਵਾਕਈ ਮਹਾਨ ਹੈ, ਉੱਥੇ ਆਉਣਾ ਹੀ ਪੈਣਾ, ਭਾਵੇਂ ਰਣਜੀਤ ਸਿੰਘ ਢੱਡਰੀਆਂ ਵਾਲਾ ਹੋਵੇ, ਭਾਵੇਂ ਘੱਗਾ ਜੀ ਹੋਣ, ਭਾਵੇਂ ਕੋਈ ਹੋਰ ਹੋਵੇ, ਜਿਹੜੇ ਸਿੱਖ ਕੌਮ ਦੇ ਵਿੱਚ ਆਪਣੇ ਆਪ ਨੂੰ ਪ੍ਰਚਾਰਕ ਦੱਸ ਕੇ ਤੇ ਖਿਲਾਫਤ ਜਿਹੜੀ ਹੈਗੀ ਆ ਉਹ ਕਰਦੇ ਆਏ ਨੇ। ਸੋ Bhai Ranjit Singh Dhadrianwale ਮਤਲਬ ਕਿ ਉਹਨਾਂ ਨੂੰ ਮੁਆਫੀ ਦੇ ਦਿੱਤੀ ਗਈ ਹੈ। ਉਸ ਤੋਂ ਬਾਅਦ ਜਥੇਦਾਰ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਕਿ ਉਹਨਾਂ ਦੇ ਦੀਵਾਨਾਂ ਨੂੰ ਵੀ ਹੁਣ ਇਜਾਜ਼ਤ ਦੇ ਦਿੱਤੀ ਗਈ ਹੈ ਕਿ ਉਹ ਪੰਜਾਬ, ਪੂਰੇ ਭਾਰਤ ਦੇ ਵਿੱਚ ਆਪਣੇ ਦੀਵਾਨ ਜਿਹੜੇ ਆ ਉਹ ਲਾ ਸਕਦੇ ਨੇ। ਇੱਥੇ ਜ਼ਿਕਰਯੋਗ ਹੈ ਕਿ ਉਹਨਾਂ ਦੇ ਦੀਵਾਨ ਕਾਫੀ ਸਾਲਾਂ ਤੋਂ ਬੰਦ ਸੀ। ਉਹ ਸਿਰਫ YouTube ਦੇ ਉੱਤੇ ਜਾਂ ਆਪਣੇ ਪਰਮੇਸ਼ਰ ਦਵਾਰ ਜੋ ਉਹਨਾਂ ਨੇ ਸਥਾਨ ਬਣਾਇਆ ਹੋਇਆ, ਉੱਥੇ ਅੰਦਰ ਰਹਿ ਕੇ ਹੀ ਉਹ ਪ੍ਰਚਾਰ ਕਰਦੇ ਸੀ। ਸੋ ਹੁਣ ਗੱਲ ਕਰੀਏ ਕਿ ਕਿਹੜੀਆਂ-ਕਿਹੜੀਆਂ ਗੱਲਾਂ, ਇੱਕ ਤਾਂ ਉਹਨਾਂ ਨੇ ਗੱਲ ਕੀਤੀ ਸੀ ਕਿ ਇਹ ਬਿਲਡਿੰਗਾਂ ਨੇ, ਹਨਾ, ਉੱਤੋਂ ਸਰੋਵਰ ਦੇ ਪਾਣੀ ਦੇ ਉੱਤੇ ਟਿੱਪਣੀਆਂ ਕੀਤੀਆਂ ਗਈਆਂ ਕਿ ਭਾਈ ਇਹ ਤਾਂ ਪਾਣੀ ਹੈ, ਇਹਨੂੰ ਜਲ ਕਹਿਣਾ ਜਾਂ ਤੁਸੀਂ ਪਾਣੀ ਕਹਿ ਲਓ, ਇਹ ਤਾਂ ਇੱਕੋ ਗੱਲ ਹੈ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ। ਫਿਰ ਤੁਹਾਨੂੰ ਇਹ ਵੀ ਦੱਸੀਏ ਵੀ ਜਦੋਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਸੰਤ ਹੋਇਆ ਕਰਦੇ ਸੀ ਤਾਂ ਉਸ ਵੇਲੇ 20ਵੀਂ ਸਦੀ ਦੇ ਮਹਾਨ ਸੰਤ ਜਰਨੈਲ ਸਿੰਘ ਜਿਹੜੇ ਭਿੰਡਰਾਂ ਵਾਲੇ ਨੇ, ਉਹਨਾਂ ਦੇ ਬਾਰੇ ਬਹੁਤ ਜਿਹੜੀਆਂ ਆਪਣੇ ਦੀਵਾਨਾਂ ਦੇ ਵਿੱਚ ਸਪੀਚਸ ਹੋ ਗਈਆਂ ਜਾਂ ਆਪਣੀ ਕਥਾ ਹੋ ਗਈ ਜਾਂ ਉਸ ਵੇਲੇ ਦੀਆਂ ਉਹਨਾਂ ਦੀਆਂ ਜੀਵਨੀਆਂ ਆਪਾਂ ਕਹਿ ਲਈਏ, ਉਹ ਸੁਣਾਉਂਦੇ ਹੁੰਦੇ ਸੀ। ਪਰ ਜਦੋਂ ਉਹ ਭਾਈ ਬਣ ਜਾਂਦੇ ਨੇ, ਜਦੋਂ ਅਪਗ੍ਰੇਡ ਬਣ ਜਾਂਦੇ ਨੇ, ਤਾਂ ਉਸ ਵੇਲੇ ਉਹਨਾਂ ਨੇ ਸੰਤ ਜਰਨੈਲ ਸਿੰਘ ਹੋਰਾਂ ਦਾ ਵੀ ਵਿਰੋਧ ਕੀਤਾ। ਉਸ ਵੇਲੇ ਜਿਹੜੀ ਚੱਲੀ ਲਹਿਰ ਸੀ ਉਸ ਦਾ ਵੀ ਵਿਰੋਧ ਕੀਤਾ। ਸੋ ਸਮੇਂ-ਸਮੇਂ ਦੇ ਉੱਤੇ ਐਸੀਆਂ ਬਹੁਤ ਸਾਰੀਆਂ ਵਿਵਾਦਿਤ ਟਿੱਪਣੀਆਂ ਨੇ ਜਿਹੜੀਆਂ ਕੀਤੀਆਂ ਗਈਆਂ। ਹੁਣ ਮੇਰਾ ਇੱਕ ਸਵਾਲ ਹੈ ਉਹਨਾਂ ਲੋਕਾਂ ਨੂੰ ਜਿਹੜੇ ਅੱਜ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਸਿਧਾਂਤਾਂ ਤੇ ਨਹੀਂ ਰਿਹਾ ਬਈ, ਉਹ ਆਪਣੇ ਸਿਧਾਂਤਾਂ ਤੋਂ ਥਿੜਕ ਗਿਆ, ਉਹਨੇ ਅਜਨਾਲੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਗਿਆ, ਇਸ ਕਰਕੇ ਅਸੀਂ ਉਹਦੇ ਨਾਲ ਉਦੋਂ ਤੋਂ ਨਾਰਾਜ਼ ਚੱਲਦੇ ਆ ਰਹੇ ਹਾਂ। ਇਸ ਤਰ੍ਹਾਂ ਦੀਆਂ ਗੱਲਾਂ ਹੀ ਹੋ ਰਹੀਆਂ ਨਾ। ਹੋਰ ਵੱਡੇ ਪੰਥਕ, ਪੁਰਾਣੇ ਪੰਥਕ ਕਹਿੰਦੇ ਨੇ ਕਿ ਉਹ ਜੀ ਇੱਕ ਇਸ ਤਰ੍ਹਾਂ ਦਾ ਮਾਮਲਾ ਸੀ, ਉੱਥੇ ਗੁਰੂ ਗ੍ਰੰਥ ਸਾਹਿਬ ਕਿਉਂ ਲੈ ਗਏ? ਤੇ ਫਿਰ ਇੱਕ ਗੱਲ ਹੋਰ ਹੋਈ ਸੀ ਕਿ ਉਹਨਾਂ ਨੇ, ਭਾਈ ਅੰਮ੍ਰਿਤਪਾਲ ਸਿੰਘ ਨੇ ਇਹ ਕਿਉਂ ਕਹਿ ਦਿੱਤਾ ਗੁਰਦੁਆਰਿਆਂ ਦੇ ਵਿੱਚੋਂ ਕੁਰਸੀਆਂ ਚੁਕਾ ਦਿਓ, ਇਹ ਬੜਾ ਗਲਤ ਕੀਤਾ ਜੀ ਉਹਨਾਂ ਨੇ, ਕੌਮ ਜਿਹੜੀ ਹੈ ਉਹ ਨਿਰਾਸ਼ ਹੋਈ ਇਸ ਗੱਲੋਂ। ਸੋ ਜੋ ਜੋ ਹੁਣ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਪਾਸਟ ਹੈਗਾ ਦੇਖੀਏ, ਉਹਨਾਂ ਦੀ ਗੱਲਬਾਤ ਕੀਤੀ ਹੋਈ, ਸੋ ਦੁਨੀਆ ਭਰ ਦੇ ਵਿੱਚ ਉਹਨਾਂ ਦੇ ਕੀਤੇ ਪ੍ਰਚਾਰ ਦੇ ਨਾਲ ਕੀ ਇਫੈਕਟ ਪਏ। ਬਹੁਤ ਸਾਰੇ ਮੈਂ ਦੇਖੇ, ਬਹੁਤ ਸਾਰੇ ਸਾਡੇ ਹਜੇ ਵੀ ਸੋਸ਼ਲ ਮੀਡੀਆ ਦੇ ਉੱਤੇ ਉਹ ਚਿਹਰੇ ਘੁੰਮਦੇ ਨੇ ਜਿਹੜੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜਦੋਂ ਅਪਗ੍ਰੇਡ ਹੋ ਗਏ ਨਾ, ਤੇ ਉਹਨਾਂ ਦਾ ਪ੍ਰਚਾਰ ਸੁਣ ਕੇ ਉਹਨਾਂ ਨੇ ਕੇਸ ਤੱਕ ਕਤਲ ਕਰਵਾ ਦਿੱਤੇ।
ਸੋ ਇਹ ਇੱਕ ਪਾਸੇ ਉਹਨਾਂ ਨੂੰ ਰੱਖ ਲਈਏ ਤੇ ਅੱਜ ਉਹੀ ਫੇਸਬੁੱਕ ਆਈਡੀਆਂ ਨੇ, ਉਹੀ ਲੋਕ ਨੇ, ਉਹ ਕਹਿ ਰਹੇ ਨੇ ਕਿ ਬਹੁਤ ਵਧੀਆ ਗੱਲ ਹੋਈ ਹੈ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜਿਹੜੇ ਆ ਉਹ ਵਾਪਸ ਆ ਗਏ। ਮਤਲਬ ਕਿ ਇੱਕ ਪਾਸੇ ਗੁਨਾਹਾਂ ਦਾ ਟੋਕਰਾ ਭਰਿਆ ਹੋਇਆ ਤੇ ਇੱਕ ਪਾਸੇ ਇੱਕ ਅੱਧੀ ਜਿਹੜੀ ਗੱਲਬਾਤ ਹੈ, ਕਿਹਾ ਜਾਂਦਾ ਇਹਨਾਂ ਵੱਲੋਂ ਕਿ ਮਿਸਟੇਕ ਕੀਤੀ ਗਈ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ, ਸੋ ਉਹਨੂੰ ਲੈ ਕੇ ਉਹ ਉਹਨਾਂ ਦੇ ਸਾਰਾ ਪੰਥ ਵਿਰੋਧ ਦੇ ਵਿੱਚ ਹੋਇਆ ਹੋਇਆ ਤੇ ਅੱਜ ਢੱਡਰੀਆਂ ਵਾਲੇ ਦੇ ਹੱਕ ਦੇ ਵਿੱਚ ਉਹ ਸਾਰੇ ਹੀ ਆ ਗਏ ਨੇ। ਈਵਨ ਕਿ ਬਾਬਾ ਹਰਨਾਮ ਸਿੰਘ ਵੀ ਪਿਛਲੇ ਸਮੇਂ ਦੇ ਵਿੱਚ ਕਹਿੰਦੇ ਹੋਏ ਸੁਣੇ ਕਿ ਸਾਡਾ ਕੋਈ ਨਿੱਜੀ ਵਿਰੋਧ ਨਹੀਂ ਹੈ ਭਾਈ ਰਣਜੀਤ ਸਿੰਘ ਦੇ ਨਾਲ, ਉਹਨਾਂ ਨੇ ਬੜੇ ਸਤਿਕਾਰ ਦੇ ਨਾਲ ਜਿਹੜੀ ਗੱਲਬਾਤ ਕੀਤੀ ਹੈ। ਸੋ ਮਤਲਬ ਕੁੱਲ ਮਿਲਾ ਕੇ ਕਹੀਏ ਵੀ ਇੱਕ ਹਰੀ ਝੰਡੀ, ਗ੍ਰੀਨ ਸਿਗਨਲ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਮਿਲ ਚੁੱਕਿਆ। ਇਹਦੇ ਪਿੱਛੇ ਕਾਰਨ ਜਿਹੜੇ ਨੇ ਉਹ ਵੱਖ-ਵੱਖ ਇਹ ਹੋ ਸਕਦੇ ਆ ਕਿ 27 ਲਈ ਗਰਾਊਂਡ ਤਿਆਰ ਕਰਨੀ, ਜੋ ਅਸੀਂ ਸੋਚਦੇ ਹਾਂ ਕਿ 27 ਦੇ ਵਿੱਚ ਜੋ ਚੋਣਾਂ ਆ ਰਹੀਆਂ ਨੇ, ਵੋਟਾਂ ਆ ਰਹੀਆਂ ਵਿਧਾਨ ਸਭਾ ਦੀਆਂ, ਸੋ ਉਸ ਨੂੰ ਲੈ ਕੇ ਹੁਣ ਅਕਾਲੀ ਦਲ ਜਿਹੜਾ ਹੈਗਾ ਉਹ ਬਹੁਤ ਆਪਾਂ ਕਹੀਏ ਵੀ ਗਹਿਰਾਈ ਦੇ ਵਿੱਚ ਜਾ ਚੁੱਕਿਆ ਵੀ ਇਹ ਕਿਸ ਤਰੀਕੇ ਦੇ ਨਾਲ ਇਹ ਇਲੈਕਸ਼ਨ ਜਿੱਤੇ ਜਾਣ, ਵੱਖ-ਵੱਖ ਤਰੀਕੇ ਦੇ ਹੱਥਕੰਡੇ ਅਪਣਾਏ ਜਾ ਰਹੇ ਆ। ਸੋ ਹੋ ਸਕਦਾ ਹੈ, ਸਾਡਾ ਇਹ ਨਹੀਂ ਹੈ ਕਿ ਸਾਡੇ ਕੋਲ ਆਪਾਂ ਕਹੀਏ ਵੀ ਵਾਕਈ ਇਸ ਤਰ੍ਹਾਂ ਹੋਇਆ, ਪਰ ਆਪਾਂ ਇਹ ਅੰਦਾਜ਼ੇ ਲਾ ਸਕਦੇ ਹਾਂ। ਦੂਸਰੀ ਗੱਲ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਦੇ ਵਿੱਚ ਕਿਸੇ ਨੂੰ ਲਿਆ ਕੇ ਖੜੇ ਕਰਨਾ, ਕੋਈ ਵੱਡੇ ਪ੍ਰਚਾਰਕ ਨੂੰ, ਇਹਦਾ ਇੱਕ ਇਹ ਵੀ ਹਿੱਸਾ ਹੋ ਸਕਦਾ, ਇਹ ਵੀ ਫੈਕਟ ਹੋ ਸਕਦਾ। ਤੀਸਰੀ ਗੱਲ ਇਹ ਵੀ ਹੋ ਸਕਦੀ ਹੈ ਕਿ ਵਾਕਿਆ ਹੀ ਭਾਈ ਰਣਜੀਤ ਸਿੰਘ ਹੋਰਾਂ ਨੂੰ ਇਹ ਲੱਗਿਆ ਹੋਵੇ ਕਿ ਮੇਰੇ ਕੋਲੋਂ ਗਲਤੀਆਂ ਹੋਈਆਂ ਤੇ ਮੈਨੂੰ ਮੁਆਫੀ ਜਿਹੜੀ ਆ ਉਹ ਮੰਗ ਲੈਣੀ ਚਾਹੀਦੀ ਹੈ ਤੇ ਦੁਬਾਰਾ ਪੰਥ ਦੇ ਵਿੱਚ ਆ ਕੇ ਜਿਹੜਾ ਨਿਰੋਲ ਪ੍ਰਚਾਰ ਹੁੰਦਾ ਪੰਥ ਦਾ ਉਹ ਕਰਨਾ ਚਾਹੀਦਾ, ਨਾ ਕਿ ਨਿੰਦਕ ਮਹਿਕਮੇ ਵਾਲਾ, ਨਾ ਕਿ ਅਪਗ੍ਰੇਡਾਂ ਵਾਲਾ। ਸੋ ਇੱਕ ਇਹ ਵੀ ਪੱਖ ਹੋ ਸਕਦਾ ਨਾ, ਅਸੀਂ ਇਹ ਨਹੀਂ ਕਹਿ ਸਕਦੇ ਵੀ ਇਹਦੇ ਵਿੱਚ ਚਾਲਾਂ ਹੀ ਨੇ। ਭਾਈ ਰਣਜੀਤ ਸਿੰਘ ਦਾ ਵਾਕਈ ਆਪਾਂ ਕਹੀਏ ਵੀ ਇੱਕ ਵਾਰ ਫੇਰ ਟਰਾਂਸਫਰਮੇਸ਼ਨ ਹੋ ਸਕਦੀ ਹੈ ਉਹਨਾਂ ਦੀ, ਹੋ ਗਈ ਹੋਵੇ, ਉਹਨਾਂ ਦੀ ਸੋਚ ਜਿਹੜੀ ਹੈ ਦੁਬਾਰਾ ਬਦਲ ਗਈ ਹੋਵੇ, ਹੈਨਾ। ਸੋ ਇਹ ਤਿੰਨ ਚਾਰ ਫੈਕਟ ਹੈਗੇ ਆ ਜਿਨ੍ਹਾਂ ਦੇ ਉੱਤੇ ਅਸੀਂ ਸੋਚ ਸਕਦੇ ਹਾਂ, ਵਿਚਾਰ ਕਰ ਸਕਦੇ ਹਾਂ, ਪਰ ਸਮਾਂ ਦੱਸੇਗਾ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜਿਹੜੇ ਨੇ ਅਕਾਲ ਤਖਤ ਦੇ ਉੱਤੇ ਆਏ, ਉਹਨਾਂ ਨੇ ਮੁਆਫੀ ਕਿਉਂ ਮੰਗੀ, ਉਹਨਾਂ ਨੂੰ ਕਿਉਂ ਲੱਗਿਆ ਕਿ ਇਸ ਤਰ੍ਹਾਂ ਹੋਣਾ ਚਾਹੀਦਾ ਤੇ ਜਥੇਦਾਰ ਸਾਹਿਬ ਨੂੰ ਕਿਉਂ ਲੱਗਿਆ ਕਿ ਭਾਈ ਰਣਜੀਤ ਸਿੰਘ ਨੂੰ ਮੁਆਫ ਕਰ ਦੇਣਾ ਚਾਹੀਦਾ। ਹੁਣ ਇੱਥੇ ਇੱਕ ਹੋਰ ਬੜੀ ਹੈਰਾਨੀ ਵਾਲੀ ਗੱਲ ਤੇ ਇੱਕ ਹਾਸੇ ਵਾਲੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਇਹਨਾਂ ਦਾ ਇੱਕ ਚੇਲਾ ਹੈ, ਜਾਂ ਫਿਰ ਇਹ ਕਹਿ ਲਈਏ ਵੀ ਉਹਨਾਂ ਦੇ ਚੇਲੇ ਰਹੇ ਨੇ ਜਾਂ ਉਹ ਇਹਨਾਂ ਦਾ ਚੇਲਾ, ਉਹ ਨਿਊਜ਼ੀਲੈਂਡ ਬੈਠਾ ਹੈ, ਹਰਨੇਕ ਨੇਕੀ ਕਿਹਾ ਜਾਂਦਾ ਉਹਨੂੰ। ਸੋ ਉਹ ਸਾਰਾ ਦਿਨ ਸਿੱਖ ਪੰਥ ਦੇ ਖਿਲਾਫ, ਸਿੱਖ ਸ਼ਖਸੀਅਤਾਂ ਦੇ ਖਿਲਾਫ ਜੋ ਗੰਦ ਜਿਹੜਾ ਹੈਗਾ ਉਹ ਬਕਦਾ ਰਹਿੰਦਾ ਬੈਠਾ। ਸੋ ਉਹਦੀ ਜ਼ੁਬਾਨ ਵੀ ਇਸ ਤਰ੍ਹਾਂ ਦੀ ਆ, ਉਹ ਜਦੋਂ ਹੱਸਦਾ ਵੀ ਹੈ ਤਾਂ ਇਸ ਤਰ੍ਹਾਂ ਹੀ ਲੱਗਦਾ ਕਿ ਉਹ ਗੰਦ ਹੀ ਬਕ ਰਿਹਾ। ਉਹਦਾ ਚਿਹਰਾ ਹੀ ਜਦੋਂ ਸਾਹਮਣੇ ਆਉਂਦਾ ਤੇ ਉਹ ਬਹੁਤ ਹੋਰ ਤਰੀਕੇ ਦਾ ਨਾ ਇੱਕ ਭਾਵਨਾਵਾਂ ਜਿਹੜੀਆਂ ਅੰਦਰੋਂ ਮਾੜੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ ਉਹ ਬੰਦੇ ਦੇ ਪ੍ਰਗਟ ਹੋਣ ਲੱਗ ਪੈਂਦੀਆਂ ਵੀ ਜਿਸ ਤਰ੍ਹਾਂ ਦਾ ਕੁਝ ਇਸ ਤਰ੍ਹਾਂ ਦਾ ਆ ਜਾਂਦਾ। ਤੇ ਉਹ ਬੰਦਾ ਜਿਹੜਾ ਹੈਗਾ ਹਿੱਕ ਠੋਕ ਕੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਜਿਹੜੀ ਕੀਤੀ ਗੱਲ, ਬਿਲਡਿੰਗਾਂ ਵਾਲੀ ਗੱਲ, ਉਸ ਤੋਂ ਬਾਅਦ ਪਾਣੀਆਂ ਵਾਲੀ ਗੱਲ, ਫਿਰ ਇਹ ਕਿ ਕੋਈ ਰੱਬ ਨਹੀਂ ਹੈ, ਕੁਦਰਤ ਹੀ ਹੈ ਸਭ ਕੁਝ, ਗੁਰੂ ਗ੍ਰੰਥ ਸਾਹਿਬ ਸਿਰਫ ਇੱਕ ਸਾਨੂੰ ਵੇ ਹੈ ਮਿਲਿਆ ਹੋਇਆ, ਇੱਕ ਰਸਤਾ ਹੈ, ਇਹ ਗੁਰੂ ਨਹੀਂ ਹੈ। ਸੋ ਇਹ ਸਾਰੀਆਂ ਗੱਲਾਂ ਦੇ ਉੱਤੇ ਨੇਕੀ ਨਾਲੋਂ ਨਾਲ ਫੁੱਲ ਚੜਾਉਂਦਾ ਰਿਹਾ। ਸੋ ਅੱਜ ਨੇਕੀ ਦੇ ਹਾਲਾਤ ਵੇਖਣ ਵਾਲੇ ਨੇ। ਤੇ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਕਿ ਭਾਈ ਪਰਮਜੀਤ ਸਿੰਘ ਅਕਾਲੀ ਫੋਨ ਲਾ ਲੈਂਦੇ ਨੇ ਨੇਕੀ ਨੂੰ। ਆ ਜਦੋਂ ਫੈਸਲਾ ਆਇਆ ਨਾ ਅਕਾਲ ਤਖਤ ਤੋਂ, ਉਸ ਤੋਂ ਬਾਅਦ ਫਿਰ ਨੇਕੀ ਨੂੰ ਫੋਨ ਲਾ ਲੈਂਦੇ ਵੀ ਹੁਣ ਦੱਸ, ਹੁਣ ਕਿਹੜੇ ਪਾਸੇ ਨੂੰ ਜਾਏਗਾ? ਤੇ ਫਿਰ ਨੇਕੀ ਨੂੰ ਗੱਲ ਨਹੀਂ ਆਉਂਦੀ ਅੱਗੋਂ ਕੋਈ ਵੀ, ਸੋ ਟਾਲ ਮਟੋਲ ਕਰਦਾ। ਤੇ ਵਾਕਈ ਗੱਲ ਇਹ ਹੈ ਵੀ ਅੱਜ ਨੇਕੀ ਵੀ ਸੋਚਦਾ ਹੋਣਾ ਵੀ ਜਿਹਦੇ ਪਿੱਛੇ ਐਡਾ ਵੱਡਾ ਸਟੈਂਡ ਲੈ ਲਿਆ ਮੈਂ, ਤੇ ਉਹ ਅੱਜ ਬੰਦਾ ਜਿਹੜਾ ਹੈਗਾ ਉਹ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਫਿਰ ਉਸੇ ਅਕਾਲ ਤਖਤ ਦੇ ਉੱਤੇ ਜਾ ਕੇ ਜਿਹੜਾ ਬਹਿ ਗਿਆ, ਉੱਥੇ ਮੁਆਫੀ ਮੰਗ ਲਈ ਹੈ, ਤੇ ਹੁਣ ਨੇਕੀ ਕਿੱਧਰ ਨੂੰ ਜਾਊਗਾ, ਸਵਾਲ ਇਹ ਪੈਦਾ ਹੁੰਦਾ ਜੀ।
ਜੀ, ਥੋੜਾ ਧੰਨਵਾਦ ਕਰਦੇ ਹਾਂ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।